ਸੂਬੇ 'ਚ ਵਗ ਰਹੇ ਨਸ਼ੇ ਦੇ ਛੇਵੇਂ ਦਰਿਆ ਨੂੰ ਠੱਲ੍ਹ ਪਾਉਣ ਦੇ ਲਈ ਸੂਬਾ ਸਰਕਾਰ ਵੱਲੋਂ ਅਣਥੱਕ ਪ੍ਰਯਾਸ ਕੀਤੇ ਜਾ ਰਹੇ ਨੇ, ਜਿਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਸਮੇਂ-ਸਮੇਂ ਤੇ ਆਪਰੇਸ਼ਨ ਚਲਾਏ ਜਾ ਰਹੇ ਨੇ, ਜਿਸ ਦੇ ਤਹਿਤ ਸ਼ਰਾਰਤੀ ਅਨਸਰਾਂ ਦੇ ਘਰ ਛਾਪੇਮਾਰੀ ਕੀਤੀ ਜਾ ਰਹੀ ਹੈ ਅਤੇ ਨਸ਼ਾ ਤਸਕਰਾਂ ਨੂੰ ਕਾਬੂ ਕੀਤਾ ਜਾ ਰਿਹਾ ਹੈ। ਇਸ ਦੇ ਚਲਦੇ ਅੱਜ ਪੰਜਾਬ ਹਿਮਾਚਲ ਬਾਰਡਰ ਦੇ ਨਾਲ-ਨਾਲ ਪਠਾਨਕੋਟ ਜ਼ਿਲ੍ਹੇ ਦੇ ਨਾਲ ਲੱਗਦੀਆਂ ਸੱਤ ਸਰਹੱਦਾਂ, ਜਿਸ ਵਿੱਚ ਜੰਮੂ ਕਸ਼ਮੀਰ ਵੀ ਸ਼ਾਮਿਲ ਹੈ, ਪਠਾਨਕੋਟ ਪੁਲਿਸ ਵੱਲੋਂ ਨਾਕੇ ਲਗਾਏ ਗਏ ਅਤੇ ਬਾਹਰੀ ਸੂਬਿਆਂ ਤੋਂ ਆਉਣ ਵਾਲੀਆਂ ਹਰ ਇੱਕ ਗੱਡੀ ਦੀ ਬਰੀਕੀ ਨਾਲ ਚੈਕਿੰਗ ਕੀਤੀ ਗਈ। ਦੱਸਦੇ ਚੱਲੀਏ ਕਿ ਪੰਜਾਬ ਦੇ ਨਾਲ ਲੱਗਦੇ ਗੁਆਂਢੀ ਸੂਬੇ ਹਿਮਾਚਲ ਦੇ ਪਿੰਡ ਛੰਨੀਬੇਲੀ ਨੂੰ ਨਸ਼ੇ ਦਾ ਗੜ੍ਹ ਮੰਨਿਆ ਜਾਂਦਾ ਹੈ ਅਤੇ ਅਕਸਰ ਹੀ ਨਸ਼ਾ ਤਸਕਰਾਂ ਵੱਲੋਂ ਇਸ ਪਾਸਿਓਂ ਨਸ਼ਾ ਤਸਕਰੀ ਕੀਤੀ ਜਾਂਦੀ ਹੈ ਅਤੇ ਪੰਜਾਬ ਵਿੱਚ ਉਸ ਦੀ ਵਿਕਰੀ ਕੀਤੀ ਜਾਂਦੀ ਹੈ, ਜਿਸ ਦੇ ਚਲਦੇ ਪੰਜਾਬ ਪੁਲਿਸ ਵੱਲੋਂ ਹਿਮਾਚਲ ਅਤੇ ਬਾਹਰੀ ਸੂਬਿਆਂ ਤੋਂ ਆਉਣ ਵਾਲੀਆਂ ਗੱਡੀਆਂ ਤੇ ਪੈਨੀ ਨਜ਼ਰ ਰੱਖੀ ਜਾ ਰਹੀ ਹੈ।
ਜਾ ਰਿਹਾ ਜੀ, ਕਿਸ ਤਰੀਕੇ ਨਾਲ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਨਾਕੇ ਔਰ ਕਿੰਨੇ ਨਾਕੇ ਜਿਹੜੇ ਟੋਟਲ ਪਠਾਨਕੋਟ ਸ਼ਹਿਰ ਵਿੱਚ ਲਗਾਏ ਗਏ ਨੇ?
ਜੀ, ਇਹ ਜਿਹੜਾ ਸੀਰੀਜ਼ ਆਫ ਆਪਰੇਸ਼ਨ ਹੈ, ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਇੰਟਰਸਟੇਟ ਨਾਕੇ ਜਿਹੜੇ ਆਪਣੇ ਉਹਨਾਂ ਤੇ ਲੱਗਦਾ ਹੈ ਤੇ ਇਹਨਾਂ ਦੇ ਵਿੱਚ ਮੇਨ ਫੋਕਸ ਇਹੀ ਰਹਿੰਦਾ ਕਿ ਜੀ ਇੰਟਰਸਟੇਟ ਜਿਹੜੀ ਮੂਵਮੈਂਟ ਹੁੰਦੀ ਆ, ਉਹਦੇ ਵਿੱਚ ਕੋਈ ਅਗਰ ਇਲੀਗਲੀ ਕੋਈ ਨਾਰਕੋਟਿਕਸ ਲੈ ਕੇ ਆ ਰਿਹਾ ਜਾਂ ਹੋਰ ਕੋਈ ਇਲੀਗਲ ਮਟੀਰੀਅਲ ਲੈ ਕੇ ਆ ਰਿਹਾ ਜਾਂ ਹੋਰ ਕੋਈ ਕ੍ਰਿਮੀਨਲ ਬੰਦਾ ਜਿਹੜਾ ਇਸ ਰੂਟ ਨੂੰ ਇਖਤਿਆਰ ਕਰ ਰਿਹਾ, ਉਹਨੂੰ ਚੈੱਕ ਕਰਨਾ ਤੇ ਉਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਕਰਨਾ, ਇਹਦਾ ਮੇਨ ਮੋਟਿਵ ਹੈ। ਇਸ ਆਪਰੇਸ਼ਨ ਦੇ ਵਿੱਚ ਪਠਾਨਕੋਟ 'ਚ ਆਪਾਂ ਟੋਟਲ ਅੱਠ ਜਿਹੜੇ ਆ ਨਾਕੇ ਲਗਾਏ ਆ, ਜਿਨ੍ਹਾਂ ਚੋਂ ਇੱਕ ਨਾਕਾ ਜਿੱਥੇ ਆਪਾਂ ਖੜ੍ਹੇ ਆ, ਹਰਿਆਲ ਨਾਕਾ ਹੈ, ਇਸ ਤੋਂ ਇਲਾਵਾ ਇੱਕ ਚੱਕੀ ਹੈ ਤੇ ਉਸ ਤੋਂ ਇਲਾਵਾ ਮੀਰਥਲ ਹੈ ਆਪਣਾ ਸਿਟੀ ਸਬ ਡਿਵੀਜ਼ਨ 'ਚ। ਜਿਹੜੀ ਆਪਣੀ ਦਿਹਾਤੀ ਸਬ ਡਿਵੀਜ਼ਨ ਆ, ਉਹਦੇ ਵਿੱਚ ਇੱਕ ਪਰਮਾਨੰਦ ਹੈ, ਇੱਕ ਫਤਿਹਪੁਰ ਹੈ ਤੇ ਇੱਕ ਜਨਿਆਲ ਹੈ ਜੀ। ਤੇ ਜਿਹੜੀ ਆਪਣੀ ਸਬ ਡਿਵੀਜ਼ਨ ਧਾਰ ਕਲਾਂ, ਉਹਦੇ ਵਿੱਚ ਦਰਬਾਨ ਪੁੱਲ ਹੈ ਤੇ ਮਾਧੋਪੁਰ ਹੈ। ਤੇ ਟੋਟਲ ਅੱਠ ਨਾਕੇ ਆ। ਅੱਠ ਨਾਕਿਆਂ ਤੇ ਮਾਨਯੋਗ ਐਸਐਸਪੀ ਸਾਹਿਬ ਦੀ ਡਾਇਰੈਕਸ਼ਨਸ ਤੇ ਹੈਵੀ ਪੁਲਿਸ ਡਿਪਲੋਇਮੈਂਟ ਕੀਤੀ ਗਈ ਹੈ ਤੇ ਜਿੰਨੀ ਵੀ ਇੰਟਰਸਟੇਟ ਮੂਵਮੈਂਟ ਹੋ ਰਹੀ ਹੈ, ਚਾਹੇ ਗੱਡੀਆਂ ਦੀ ਹੈ, ਚਾਹੇ ਬੰਦਿਆਂ ਦੀ ਹੈ, ਅਲੱਗ ਤੋਂ ਉਹਨਾਂ ਨੂੰ ਆਪਾਂ ਚੰਗੇ ਤਰੀਕੇ ਨਾਲ ਜਾਂਚ ਰਹੇ ਹਾਂ ਤੇ ਇਹਦੇ ਵਿੱਚ ਅਗਰ ਸਾਨੂੰ ਕੋਈ ਰਿਕਵਰੀ ਹੁੰਦੀ ਹੈ ਤਾਂ ਉਹਦੇ ਉੱਪਰ ਬਣਦੀ ਕਾਨੂੰਨੀ ਕਾਰਵਾਈ ਵੀ ਆਪਾਂ ਕਰਾਂਗੇ।